60 ml ਦੀ ਹੈ ਨਾ ਇਹ।
ਬਾਬਾ ਗੁਰਵਿੰਦਰ ਸਿੰਘ ਜੀ ਖੇੜੀ ਜੱਟਾਂ ਵਾਲੇ ਇੱਕ ਵਾਰੀ ਫੇਰ ਦਰਸ਼ਕੋ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਆ।
ਆ ਫੜੀ ਮਾੜਾ ਜਿਹਾ, ਕਿੰਨੇ ਆ ਲੈ ਜਾ, ਆ ਲੈ ਜੀ ਉਧਰ।
ਬਾਬਾ ਜੀ ਬਣਾ ਰਹੇ ਆ ਘੋੜੇ ਪੰਜਾਬ ਸ਼ਿੰਗਾਰ ਦਾ ਦਾਣਾ। ਬਾਬਾ ਜੀ ਕਿਹੜੇ ਘੋੜੇ ਦਾ ਬਣਾ ਰਹੇ ਆ?
ਬਾਈ ਪੰਜਾਬ ਸ਼ਿੰਗਾਰ ਦਾ ਜਿਹੜਾ ਚੈਂਪੀਅਨ ਬਣਿਆ।
ਇਹ ਬਾਬਾ ਜੀ ਆਪਣੇ ਹੱਥੀਂ ਸੇਵਾ ਕਰਦੇ ਆ ਘੋੜਿਆਂ ਦੀ। ਸਾਰਾ ਜੋ ਵੀ ਆ ਦਾਣਾ ਸਾਰਾ ਆਪ ਬਣਾਉਂਦੇ ਆ, ਕਿਸੇ ਨੌਕਰ ਚੌਕਰ ਤੋਂ ਨਹੀਂ ਬਣਾਉਂਦੇ। ਉਹ ਬਾਬਾ ਜੀ ਦੇ ਬ੍ਰਦਰ ਆ। ਭਾਜੀ ਕੀ ਨਾਮ ਤੁਹਾਡਾ?
ਕੁਲਵਿੰਦਰ ਸਿੰਘ ਜੀ।
ਕੁਲਵਿੰਦਰ ਸਿੰਘ ਖੇੜੀ ਜੱਟਾਂ ਵਾਲੇ, ਛੋਟੇ ਬਾਬਾ ਜੀ ਆ।
ਹਾਂਜੀ।
ਬਾਬਾ ਜੀ,
ਥੋੜੀ ਹਲਦੀ ਪਾਉਣੀ।
ਬਾਬਾ ਜੀ ਦਾਣੇ ਵਿੱਚ ਕੀ ਕੀ ਪਾਇਆ ਤੁਸੀਂ?
ਬਸ ਸਿੰਪਲ ਆ ਵੀਰ ਜੀ, ਛੋਲੇ
ਹਾਂਜੀ।
ਤੇ ਜਮੀ ਪ੍ਰੈਸ ਕਰਕੇ
ਹਾਂਜੀ।
ਕੱਢ ਲਓ ਥੋੜੀ
ਤੇ ਕਣਕ, ਜਿਹੜੀ ਕਣਕ ਸਾਬਤ ਨਹੀਂ ਪਾਉਣੀ, ਉਹਨੂੰ ਨਾ ਦਲੀਆ ਨਹੀਂ ਕਹਿੰਦੇ ਉੱਦਾਂ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਦਰੜ ਕੇ।
ਬਾਕੀ ਹੋ ਗਿਆ ਮਿਨਰਲ ਮਿਕਸਚਰ ਤੇ ਸਰੋਂ ਦਾ ਤੇਲ ਜੀ, ਆਇਲ ਓਮੇਗਾ ਹੋ ਗਈ, ਇੱਕ ਉਹ ਪਾ ਦੇਣੇ।
ਹਾਂਜੀ। ਠੀਕ ਆ ਜੀ। ਠੀਕ ਆ ਜੀ।
ਹਾਂਜੀ।
ਇਹ ਕਰਕੇ ਤੇ ਬਾਬਾ ਜੀ ਕਿੰਨਾ ਦਾਣਾ ਪਾਉਂਦੇ ਨੇ, ਕਿੰਨੇ ਕਿਲੋ?
ਦਾਣਾ ਬਾਈ ਜੀ ਦੇਖ ਲਓ ਵੀ ਹੁੰਦਾ ਤਾਂ 1.5 ਕਿਲੋ ਆ, ਸਮਾਨ ਸਮੂਨ ਤੇਲ ਤੂਲ ਪਾ ਕੇ ਥੋੜਾ 100-200 ਗ੍ਰਾਮ ਵੱਧ ਜਾਂਦਾ,
ਸਮਾਨ ਸਮੂਨ ਪਾ ਕੇ।
ਠੀਕ ਆ ਜੀ, ਠੀਕ ਆ।
ਜਾਣੀ 2 ਕਿਲੋ ਤੋਂ ਘੱਟ ਹੀ ਹੁੰਦਾ ਤੁਸੀਂ ਕੰਡਾ ਵੀ ਇਹਦੇ 'ਚ।
1.75 ਕਿਲੋ।
ਹੁਣ ਇਹਦਾ ਵਜਨ ਵੀ ਦੇਖ ਲਓ, ਆ ਇੰਨਾ ਕੀ ਦਾਣਾ ਪੈਂਦਾ ਪੰਜਾਬ।
ਇੰਨਾ ਕੁ ਦਾਣਾ ਪੈਂਦਾ ਜੀ। ਕਈ ਲੋਕ ਜਿਹੜਾ 10 10 15 15 ਕਿਲੋ ਪਾਉਂਦੇ ਆ। ਦੇਖੋ 1 ਕਿਲੋ 700 ਗ੍ਰਾਮ।
ਹਾਂ, ਹੁਣ ਇਹਦੇ 'ਚ ਜੇ ਬੱਠਲ ਦਾ ਵੀ ਵਜਨ
ਹਾਂ, ਬੱਠਲ ਦਾ ਵੀ ਹੈਗਾ ਜੀ, ਉਹੀ 1.5 ਕਿਲੋ ਦਾਣਾ ਹੋ ਗਿਆ।
ਵੀ ਜਿੰਨਾ ਦਾਣਾ ਘੱਟ ਹੋਊਗਾ ਉਨਾ ਹੀ ਫਾਇਦਾ।
ਠੀਕ ਆ ਬਾਬਾ ਜੀ।
ਪਾਣੀ ਪਿਆ ਦੇ
ਇਹ ਬਾਬਾ ਜੀ ਦੁਪਹਿਰ ਦੇ ਟਾਈਮ ਪਾਉਣਾ ਜੀ?
ਹਾਂ, ਅੰਦਰ ਵਾਲੀ ਚਾਹੀਦੀ।
ਆਹ ਆਪ ਤੇਲ ਨਾਲ ਸਾਰੇ ਟੱਕਰ ਢੱਕ।